ਅੱਜ ਕੱਲ੍ਹ ਲੰਗਰ ਦੇ ਨਾਂ ਦੇ ਉੱਤੇ ਨਾ ਅਸੀਂ ਕੋਕ, ਆਈਸਕ੍ਰੀਮਾਂ, ਆ ਬਜ਼ਾਰੀ ਪੀਜੇ ਤੇ ਸਾਧ ਸੰਗਤ ਪੈਕਟ ਵਾਲਾ ਫੂਡ, ਜਿਹਦੇ ਵਿੱਚ ਕੁਰਕੁਰੇ ਨੇ, ਲੇਜ਼ ਨੇ, ਚਿਪਸ ਹੈ, ਇਹ ਸਾਰਾ ਕੁਝ ਅਸੀਂ ਲਿਆ ਕੇ ਲੰਗਰਾਂ 'ਚ ਵਰਤਾਉਣਾ ਸ਼ੁਰੂ ਕਰ ਦਿੱਤਾ ਹੈ। ਮੈਂ ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਕਈ ਲੋਕਾਂ ਦਾ ਸਵਾਲ ਹੋਵੇਗਾ ਵੀ ਇਹਨੂੰ ਵੀ ਲੰਗਰ ਕਿਹਾ ਜਾ ਸਕਦਾ ਜਾਂ ਨਹੀਂ ਕਿਹਾ ਜਾ ਸਕਦਾ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਾਂ, ਬਾਣੀ ਦਾ ਇੱਕ ਬਚਨ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਪਹਿਲੀ ਗੱਲ ਤੇ ਇਹ ਵੀ ਜਿਹੜਾ ਲੰਗਰ ਹੈ ਨਾ ਸਾਧ ਸੰਗਤ, ਇਹ ਕਿਸੇ ਕਮੇਟੀ ਦਾ, ਕਿਸੇ ਬਾਬੇ ਦਾ ਜਾਂ ਕਿਸੇ ਪ੍ਰਧਾਨ ਦਾ ਨਹੀਂ, ਇਹ ਲੰਗਰ ਗੁਰੂ ਦਾ ਹੈ। ਤੇ ਜਦੋਂ ਸਿੱਖ ਲੰਗਰ ਨੂੰ ਛਕਦਾ ਹੈ, ਉਹ ਗੁਰੂ ਵੱਲੋਂ ਆਈ ਹੋਈ ਬਖਸ਼ਿਸ਼ ਸਮਝ ਕੇ ਛਕਦਾ ਹੈ। ਤੇ ਬਖਸ਼ਿਸ਼ ਉਹ ਜਿਹੜੀ ਮਨ ਨੂੰ ਚੈਨ ਦਵੇ, ਬਖਸ਼ਿਸ਼ ਉਹ ਹੁੰਦੀ ਹੈ ਜਿਹੜੀ ਤੁਹਾਡੀ ਇਸ ਮਨ ਤੇ ਰੂਹ ਨੂੰ ਸਕੂਨ ਦਵੇ। ਪਰ ਜਿਹੜਾ ਖਾ ਕੇ ਬੰਦਾ ਰੋਗੀ ਬਣੇ, ਜਿਹੜਾ ਫਾਸਟ ਫੂਡ, ਜਿਹੜਾ ਪੈਕਟ ਫੂਡ, ਜਿਹੜੀ ਸੌਫਟ ਡਰਿੰਕ, ਜਿਹੜੀ ਸਾਧ ਸੰਗਤ ਜੀ ਲੱਖਾਂ ਬਿਮਾਰੀਆਂ ਦੀ ਜੜ੍ਹ ਹੈ, ਇਹਨੂੰ ਛਕ ਕੇ ਬੰਦਾ ਕਿਵੇਂ ਕਹਿ ਸਕਦਾ ਹੈ ਵੀ ਮੈਂ ਕਿਸੇ ਰੋਗ ਤੋਂ ਬਚ ਸਕਦਾ ਹਾਂ? ਫਿਰ ਮਹਾਰਾਜ ਨੂੰ ਪੁੱਛੀਏ, ਪਾਤਸ਼ਾਹ ਲੰਗਰ ਕਹਿੰਦੇ ਕਿਹਨੂੰ ਨੇ? ਤੇ ਬਾਣੀ ਵਿੱਚ ਇੱਕ ਬੜਾ ਪਿਆਰਾ ਬਚਨ ਹੈ, ਜਦੋਂ ਅਸੀਂ ਭਾਈ ਸੱਤਾ ਜੀ ਤੇ ਬਲਵੰਡ ਜੀ ਨੂੰ ਪੜ੍ਹਦੇ ਹਾਂ ਨਾ, ਉਹ ਲਿਖਦੇ ਨੇ ਫਿਰ ਉਹਨਾਂ ਦਾ ਬਹੁਤ ਪਿਆਰਾ ਬਚਨ ਉਹ ਲਿਖਦੇ, ਕਹਿੰਦੇ ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਸਾਧ ਸੰਗਤ ਛੱਤੀ ਤਰ੍ਹਾਂ ਦੇ ਪਦਾਰਥਾਂ ਦੇ ਵਿੱਚ ਬਹੁਤ ਕੁਝ ਆਉਂਦਾ ਹੈ, ਉਹਦੇ ਵਿੱਚ ਦੁੱਧ ਵੀ ਹੈ ਸਾਧ ਸੰਗਤ, ਉਹਦੇ ਵਿੱਚ ਖੀਰ ਹੋ ਸਕਦੀ ਹੈ, ਉਹਦੇ 'ਚ ਤਾਜ਼ਾ ਸਬਜ਼ੀਆਂ ਹੋ ਸਕਦੀਆਂ ਨੇ, ਉਹਦੇ ਵਿੱਚ ਪ੍ਰਸ਼ਾਦੇ ਹੋ ਸਕਦੇ ਨੇ। ਕਿੰਨਾ ਕੁਝ ਹੈ ਜਿਹੜਾ ਅਸੀਂ ਲੰਗਰ ਦੇ ਵਿੱਚ ਆਪ ਤਿਆਰ ਕਰ ਸਕਦੇ ਹਾਂ। ਸਾਧ ਸੰਗਤ ਜੀ ਸ਼ੁੱਧ ਦੇਸੀ ਘਿਓ ਦੀਆਂ ਮਠਿਆਈਆਂ ਹੋ ਸਕਦੀਆਂ ਨੇ ਜਿਹੜੀਆਂ ਤੁਸੀਂ ਗੁਰੂ ਕੇ ਲੰਗਰ ਵਿੱਚ ਆਪਣੇ ਹੱਥੀਂ ਸਿੱਖ ਤਿਆਰ ਕਰਨ। ਪਰ ਮੇਰੀ ਬੇਨਤੀ ਹੈ, ਆਹ ਜਿਹੜਾ ਅੱਜ ਕੱਲ੍ਹ ਅਸੀਂ ਕਲਚਰ ਨਵਾਂ ਸ਼ੁਰੂ ਕਰ ਲਿਆ ਹੈ ਨਾ, ਇਹਦੇ ਤੋਂ ਤੁਹਾਨੂੰ ਕਿਤੇ ਨਾ ਕਿਤੇ ਬਚਣਾ ਪਵੇਗਾ। ਇਹ ਬਿਮਾਰੀਆਂ ਦੀ ਜੜ੍ਹ ਹੈ। ਮੰਨ ਲਓ ਜਦੋਂ ਫਤਿਹਗੜ੍ਹ ਸਾਹਿਬ ਦਾ ਜੋੜ ਮੇਲਾ ਆਉਂਦਾ ਹੈ ਜਾਂ ਵੱਡੇ ਵੱਡੇ ਜੋੜ ਮੇਲੇ ਆਉਂਦੇ ਨੇ ਨਾ, ਤੇ ਮੈਂ ਬੜੇ ਭਾਵਨਾ ਵਾਲੇ ਗੁਰਸਿੱਖ ਵੇਖੇ ਨੇ ਜਿਹੜੇ ਕਈ ਮਹੀਨੇ ਪਹਿਲਾਂ ਕਮਾਦ ਆਪਣੇ ਖੇਤਾਂ 'ਚ ਬੀਜਦੇ ਨੇ, ਉਹਨਾਂ ਗੰਨਿਆਂ ਨੂੰ ਆਪਣੇ ਹੱਥੀਂ ਕੱਟਦੇ ਨੇ, ਨਾਲ ਸਤਨਾਮ ਵਾਹਿਗੁਰੂ ਕਹਿੰਦੇ ਨੇ, ਤੇ ਜਦੋਂ ਉਸੇ ਗੰਨਿਆਂ ਤੋਂ ਰੋਹ ਦਾ ਲੰਗਰ ਲਾਉਂਦੇ ਨੇ, ਉਸੇ ਗੰਨਿਆਂ ਦੇ ਉੱਤੋਂ ਸਾਧ ਸੰਗਤ ਰੋਹ ਦੀ ਖੀਰ ਬਣਦੀ ਹੈ। ਜਿਹੜਾ ਦੁੱਧ ਸੰਗਤਾਂ ਦੇ ਘਰੋਂ ਸਤਨਾਮ ਵਾਹਿਗੁਰੂ ਕਹਿ ਕੇ ਇਕੱਤਰ ਕੀਤਾ ਹੈ, ਜਦੋਂ ਉਸ ਦੁੱਧ ਦੀ ਖੀਰ ਲੰਗਰ ਵਿੱਚ ਜਾ ਕੇ ਬਣਦੀ ਹੈ, ਉਹ ਛਕਣ ਦਾ ਆਨੰਦ ਹੀ ਵੱਖਰਾ ਹੈ, ਕਿਉਂਕਿ ਅਸਲ ਦੇ ਵਿੱਚ ਉਹ ਅੰਮ੍ਰਿਤ ਹੈ। ਤੇ ਮੰਨ ਲਓ ਅਗਿਆਨਤਾ ਵਸ ਕੋਈ ਬੰਦਾ ਚੰਡੀਗੜ੍ਹੋਂ ਤੁਰਿਆ, ਕਿਸੇ ਹੋਰ ਸ਼ਹਿਰੋਂ ਤੁਰਿਆ, ਉਹਨੇ ਰਾਹ ਦੇ ਵਿੱਚ ਮਨ ਬਣਾਇਆ, ਉਹਨੇ ਪੇਟੀ ਚੱਕ ਲਈ ਕੋਕ ਦੀ, ਉਹਨੇ ਪੇਟੀਆਂ ਚੱਕ ਲਈਆਂ ਪੈਕਟ ਫੂਡ ਦੀਆਂ ਤੇ ਉਹਨੇ ਲਿਆ ਕੇ ਲੰਗਰ ਵਿੱਚ ਵਰਤਾ ਦਿੱਤੀਆਂ। ਮੇਰੀ ਇੱਕ ਬੇਨਤੀ ਹੈ ਸਾਧ ਸੰਗਤ, ਇੱਕ ਉਹ ਜਿਹੜੇ ਲੰਗਰ ਦੇ ਵਿੱਚ ਅੰਮ੍ਰਿਤ ਵਰਤਾ ਗਏ ਤੇ ਇੱਕ ਉਹ ਜਿਨ੍ਹਾਂ ਦੀ ਭਾਵਨਾ ਤੇ ਚੰਗੀ ਹੈ ਪਰ ਸੋਝੀ ਨਾ ਹੋਣ ਕਰਕੇ, ਸਮਝ ਨਾ ਹੋਣ ਕਰਕੇ ਉਹ ਕਈ ਵਾਰ ਜ਼ਹਿਰ ਵੀ ਵਰਤਾ ਜਾਂਦੇ ਹਨ। ਸਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈ। ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ ਵੀ ਛੱਤੀ ਤਰ੍ਹਾਂ ਦੇ ਪਦਾਰਥ ਬਹੁਤ ਨੇ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰਖ ਮਨ ਮਾਹੇ। ਅੱਜ ਉਹਨਾਂ ਪਦਾਰਥਾਂ ਨੂੰ ਛੱਡ ਕੇ ਜਿਹੜੇ ਹੱਥੀਂ ਤਿਆਰ ਕਰਕੇ ਸਿੱਖਾਂ ਦੀ ਭਾਵਨਾ ਹੁੰਦੀ ਸੀ ਉਹ ਸੰਗਤਾਂ ਨੂੰ ਛਕਾਇਆ ਕਰਦੇ ਸਨ, ਉਹਦੇ ਤੋਂ ਰਵਾਇਤੀ ਲੰਗਰ ਤੋਂ ਹਟ ਕੇ ਜਿਹੜਾ ਮਾਡਰਨ ਲੰਗਰ ਅਸੀਂ ਲਾਉਂਦੇ ਜਾ ਰਹੇ ਹਾਂ, ਇਹਦੇ ਤੋਂ ਸਾਡੀ ਕੌਮ ਨੂੰ ਬਚਣ ਦੀ ਜ਼ਰੂਰਤ ਹੈ।